ਪਾਸਟਰ ਬਜਿੰਦਰ ਸਿੰਘ ਬਹੁਤ ਚਰਚਿਤ ਰੇਪ ਕੇਸ 'ਚ ਅੱਜ ਮੋਹਾਲੀ ਦੀ ਮਾਨਯੋਗ ਕੋਰਟ ਦਾ ਇੱਕ ਵੱਡਾ ਫੈਸਲਾ ਆਇਆ। ਤਾਂ ਦੱਸ ਦਈਏ ਕਿ ਸੱਤ ਸਾਲਾਂ ਬਾਅਦ ਜੀਰਕਪੁਰ ਦੀ ਰੇਪ ਪੀੜਤਾ ਨੂੰ ਅੱਜ ਇਨਸਾਫ ਮਿਲਿਆ। ਤਾਂ ਇਨਸਾਫ ਦੇ ਵਿੱਚ ਮੋਹਾਲੀ ਦੀ ਮਾਨਯੋਗ ਕੋਰਟ ਨੇ ਫੈਸਲਾ ਸੁਣਾਉਂਦਿਆਂ ਦੋਸ਼ੀ ਕਰਾਰ ਦਿੱਤੇ ਬਜਿੰਦਰ ਪਾਸਟਰ ਨੂੰ ਸ- ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤਾਂ ਹੁਣ ਤਾਂ ਉਮਰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਟਿਲ ਡੈਥ। ਇਹ ਇੱਕ ਫੈਸਲਾ ਸੁਣਾਇਆ ਮਾਨਯੋਗ ਅਦਾਲਤ ਮੋਹਾਲੀ ਨੇ ਕਿ ਬਜਿੰਦਰ ਪਾਸਟਰ ਰੇਪ ਕੇਸ ਦੇ ਵਿੱਚ ਮੁੱਖ ਦੋਸ਼ੀ ਆ ਤੇ ਇਸ ਦੋਸ਼ ਦੇ ਵਿੱਚ ਉਹਨਾਂ ਨੂੰ ਹੁਣ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਤਾਂ ਸੱਤ ਸਾਲ ਬਾਅਦ ਇਹ ਫੈਸਲਾ ਆਇਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜੀਰਕਪੁਰ ਦੀ ਪੀੜਤਾ ਨਾਲ ਇੱਕ ਰੇਪ ਹੋਇਆ ਸੀ। ਰੇਪ ਤੋਂ ਬਾਅਦ ਲਗਾਤਾਰ ਇਹ ਕੇਸ ਚੱਲਦਾ ਆ ਰਿਹਾ। ਲਵਾ- ਲਗਾਤਾਰ ਅ, ਇਨਸਾਫ ਦੀ ਗੁਹਾਰ ਲਾਈ ਉਹ ਪੀੜਤਾ ਨੇ, ਕੇਸ ਲੜਿਆ ਤੇ ਅੱਜ ਸੱਤ ਸਾਲਾਂ ਬਾਅਦ ਮੋਹਾਲੀ ਦੀ ਮਾਣਯੋਗ ਕੋਰਟ ਨੇ ਅ, ਬਜਿੰਦਰ ਪਾਸਟਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ। ਤਾਂ ਆਪਣੇ ਆਪ ਦੇ ਵਿੱਚ ਇੱਕ ਇਹ ਬਹੁਤ ਵੱਡਾ ਇਨਸਾਫ ਹੈ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ। ਬੀਤੇ ਦਿਨੀ ਅਦਾਲਤ ਨੇ ਅ, ਬਜਿੰਦਰ ਪਾਸਟਰ ਨੂੰ ਦੋਸ਼ੀ ਕਰਾਰ ਦਿੱਤਾ ਸੀ ਤੇ ਬਾਕੀ ਉਹਦੇ ਸਾਥੀਆਂ ਨੂੰ ਬਰੀ ਕਰ ਦਿੱਤਾ ਸੀ। ਤਾਂ ਬਜਿੰਦਰ ਲਈ ਫੈਸਲਾ ਰਾਖਵਾਂ ਰੱਖਿਆ ਸੀ, ਤਾਂ ਅੱਜ ਇੱਕ ਅਪ੍ਰੈਲ ਦਾ ਦਿਨ ਰੱਖਿਆ ਸੀ ਫੈਸਲੇ ਦਾ। ਤਾਂ ਅੱਜ ਸਵੇਰ ਫੈਸਲਾ ਸੁਣਾਉਂਦਿਆਂ ਮਾਣਯੋਗ ਅਦਾਲਤ ਨੇ ਬਜਿੰਦਰ ਪਾਸਟਰ ਨੂੰ ਅ, ਉਮਰ ਕੈਦ ਦੀ ਸਜ਼ਾ ਸੁਣਾਈ ਆ। ਤਾਂ ਇਹ ਉਮਰ ਕੈਦ ਦੀ ਸਜ਼ਾ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਨੇ ਜੋ ਲੰਬੇ ਸਮੇਂ ਤੋਂ ਰੇਪ ਨਾਲ ਸੰਬੰਧਿਤ ਨੇ, ਲੰਬੇ ਸਮੇਂ ਤੋਂ ਅਦਾਲਤਾਂ ਦੇ ਵਿੱਚ ਲਟਕ ਰਹੇ ਨੇ, ਪਰ ਪੀੜਤਾ ਅ, ਫੈਸਲੇ ਨੂੰ ਉਡੀਕ ਰਹੀਆਂ ਨੇ, ਪੀੜਤਾ ਇਨਸਾਫ ਨੂੰ ਉਡੀਕ ਰਹੀਆਂ ਨੇ। ਅੱਜ ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਪਣਾ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।